ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ। ਸੋ ਮੈਨੂੰ ਪਤਾ ਵੀ ਮੇਰੇ ਵਾਲੀਆਂ ਗੱਲਾਂ ਬਹੁਤ ਨਾਲ ਗੁਜ਼ਰ ਰਹੇ ਆ, ਕਿਉਂਕਿ ਇਸ ਚੀਜ਼ ਦਾ ਮੈਨੂੰ ਗਿਆਨ ਆ ਵੀ ਜਿਹੜਾ ਬੰਦਾ ਸਹੀ ਰਸਤੇ 'ਤੇ ਚੱਲਦਾ ਹੋਵੇ ਹੈ ਨਾ, ਸਾਰਿਆਂ ਨਾਲੋਂ ਵੱਧ ਤਕਲੀਫਾਂ ਉਹਨੂੰ ਮਿਲਦੀਆਂ, ਫੇਸ ਉਹਨੂੰ ਕਰਨੀਆਂ ਪੈਂਦੀਆਂ। ਜੋ ਇਨਸਾਨ ਦਿਲੋਂ ਸੱਚਾ ਹੁੰਦਾ, ਕਿਸੇ ਦੀ ਦਿਲੋਂ ਰਿਸਪੈਕਟ ਕਰਦਾ, ਉਹ ਸਭ ਤੋਂ ਵੱਧ ਦੁੱਖ ਭੋਗਦਾ। ਇਹ ਚੀਜ਼ ਮੈਨੂੰ ਖੁਦ ਨੂੰ ਪਤਾ, ਕਿਉਂਕਿ ਇਹ ਚੀਜ਼ਾਂ ਮੈਂ ਕਰਕੇ ਵੇਖ ਚੁੱਕੀ ਹਾਂ। ਅਤੇ ਹੁਣ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ। ਮੇਰੇ ਦਸ ਹਜ਼ਾਰ ਸਬਸਕ੍ਰਾਈਬਰ ਆ ਹੈ ਨਾ, ਮੈਂ ਦਸ ਹਜ਼ਾਰ ਸਬਸਕ੍ਰਾਈਬਰਾਂ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀ ਤੁਸੀਂ ਮੇਰੀ ਸਪੋਰਟ ਕਰੋ। ਜਿਹੜੇ ਮੇਰੇ ਵਿਊਜ਼ ਆ ਉਹ ਘੱਟ ਰਹੇ ਆ, ਮੇਰੇ ਵਿਊਜ਼ ਹਜ਼ਾਰ ਤੋਂ ਬਾਰਾਂ ਕੁ ਸੌ ਹੁੰਦੇ ਆ। ਕੀ ਤੁਸੀਂ ਇੱਕ ਬੰਦੇ ਦੀ ਹੈਲਪ ਕਰ ਨਹੀਂ ਸਕਦੇ? ਇੱਕ ਬੰਦਾ ਆਪਣੇ ਦਰਦਾਂ ਚੋਂ ਨਿਕਲਣਾ ਚਾਹੁੰਦਾ, ਕੀ ਤੁਸੀਂ ਉਹਦੀ ਦਰਦਾਂ ਦੇ ਵਿੱਚੋਂ ਨਿਕਲਣ 'ਚ ਹੈਲਪ ਨਹੀਂ ਕਰੋਗੇ? ਕੀ ਤੁਹਾਡਾ ਫਰਜ਼ ਨਹੀਂ? ਕੀ ਤੁਹਾਡੇ ਅੰਦਰ ਇਨਸਾਨੀਅਤ ਜਿਹੜੀ ਰੱਬ ਨੇ ਪਾਈ ਆ, ਉਹਦੇ ਅਕੋਰਡਿੰਗ ਤੁਹਾਡਾ ਫਰਜ਼ ਆ ਨਾ ਕਿਸੇ ਨੂੰ ਦਰਦਾਂ ਚੋਂ ਕੱਢਣਾ? ਤਾਂ ਫਿਰ ਅੱਜ ਮੈਂ ਤੁਹਾਨੂੰ ਸ਼ਰੇਆਮ ਬੋਲ ਰਹੀ ਹਾਂ ਵੀ ਮੈਨੂੰ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਜਿਹੜਾ ਪਰਮਾਤਮਾ ਹੈ ਉਹ ਸਿੱਧਾ ਕਿਸੇ ਕੋਲੇ ਚੱਲ ਕੇ ਨਹੀਂ ਆਉਂਦਾ, ਉਹ ਵੀ ਬੰਦਿਆਂ 'ਚ ਵੱਸਦਾ। ਜਿਹੜਾ ਇਹ ਮੇਰੇ ਮਨ ਦੇ ਵਿੱਚ ਹੁਣ ਥਾਟ ਆਇਆ ਅਤੇ ਹੋ ਸਕਦਾ ਇਹ ਰੱਬ ਨੇ ਲਿਆਂਦਾ ਹੋਵੇ ਵੀ ਤੂੰ ਆਪਣੇ ਜਿਹੜੀ ਤੇਰੀ YouTube family ਹੈ ਤੂੰ ਉਹਦੇ ਨਾਲ ਸ਼ੇਅਰ ਕਰ, ਠੀਕ ਹੈ। ਅੱਜ ਕੱਲ੍ਹ ਮੇਰੇ ਵਰਗੇ ਬਹੁਤ ਬੇਸਹਾਰਾ ਲੋਕ ਆ ਜਿਨ੍ਹਾਂ ਦੀ YouTube ਹੀ ਫੈਮਿਲੀ ਬਣੀ ਹੋਈ ਹੈ, ਠੀਕ ਹੈ। ਮੇਰੇ ਬੱਚੇ ਨੇ, ਬੱਚੇ ਪੜ੍ਹ ਰਹੇ ਆ, ਵਧੀਆ ਸਾਥ ਦਿੰਦੇ ਆ। ਜੋ ਸਾਥ ਦਿੰਦੇ ਆ ਤਾਂ ਮੈਂ ਵੀਡੀਓ ਪਾਉਣੀ ਆ, ਜੇ ਉਹ ਮੇਰੇ ਨਾਲ ਲੜਦੇ ਹੋਣ ਤਾਂ ਮੈਂ ਕਿੱਥੋਂ ਵੀਡੀਓ ਪਾ ਲਾਂ। ਮੈਨੂੰ ਬਹੁਤ ਬਹੁਤ ਖੁਸ਼ੀ ਆ ਵੀ ਉਹਨਾਂ ਨੇ ਮੈਨੂੰ ਆਪਦੀ ਜ਼ਿੰਦਗੀ ਜਿਉਣ ਲਈ ਛੱਡਤਾ। ਉਹ ਕਹਿੰਦੇ ਵੀ ਤੁਹਾਡੀ ਜ਼ਿੰਦਗੀ ਆ, ਜਿੱਦਾਂ ਤੁਸੀਂ ਮਰਜ਼ੀ ਜੀਣਾ ਚਾਹੋ ਜੀ ਸਕਦੇ ਹੋ, ਤੁਹਾਨੂੰ ਕੋਈ ਰੋਕ ਟੋਕ ਨਹੀਂ, ਤੁਸੀਂ ਜੋ ਤੁਹਾਡੇ ਦਿਲ 'ਚ ਆ ਗੱਲ ਤੁਸੀਂ YouTube 'ਤੇ ਆਪਦੀ ਸ਼ੇਅਰ ਕਰੋ। ਤੁਹਾਨੂੰ ਮਾੜਾ ਕਹਿੰਦਾ ਕੋਈ, ਪਰਵਾਹ ਨਾ ਕਰੋ, ਠੀਕ ਹੈ। ਕੋਈ ਚੰਗਾ ਕਹਿੰਦਾ, ਠੀਕ ਹੈ। ਮੇਰੇ ਬੱਚਿਆਂ ਦਾ ਮਤਲਬ ਇਹੀ ਹੈ ਵੀ ਜੇ ਤੈਨੂੰ ਜ਼ਿਆਦਾ ਕੋਈ ਬੰਦਾ ਗਲਤ ਕਮੈਂਟ ਵੀ ਕਰੂ ਇੱਕ ਟਾਈਮ ਕੋਈ, ਕਿਉਂਕਿ ਲੋਕਾਂ ਦਾ ਕੰਮ ਹੁੰਦਾ ਜੀ ਬਿਨ ਮਤਲਬਾ ਕਿਸੇ ਨਾ ਕਿਸੇ 'ਤੇ ਟਿੱਪਣੀ ਕਰਨੀ, ਕੋਈ ਕੋਈ ਗੱਲ ਗਲਤ ਕਹਿ ਦੇਣੀ, ਜਿੱਦਾਂ ਕਿ ਮੇਰੇ ਪੁਰਾਣੇ ਤੀਹ ਸਾਲ ਪੁਰਾਣੇ ਦਰਦ ਮੇਰੇ ਛੇੜ ਕੇ ਮੈਨੂੰ ਦੁਖੀ ਕੀਤਾ ਹੈ ਨਾ। ਤੁਸੀਂ ਸਹੀ ਪੁੱਛੋ, ਮੇਰਾ ਉਹ ਬੈਲੈਂਸ ਹੀ ਨਹੀਂ ਬਣਿਆ ਜਿੱਦਣ ਦਾ ਵੀ ਮੈਨੂੰ ਤਕਲੀਫ ਮਿਲੀ ਆ, ਵੀ ਮੈਨੂੰ ਤਕਲੀਫ ਦਿੱਤੀ ਆ ਉਹਨਾਂ ਨੇ ਇਹੋ ਜਿਹੀਆਂ ਗੱਲਾਂ ਕਹਿ ਕੇ ਹੈ ਨਾ, ਵੀ ਮੇਰੇ ਦਰਦ ਛੇੜੇ ਤੇ ਮੈਂ ਦੁਬਾਰੇ ਦਰਦਾਂ 'ਚ ਚਲੀ ਆ। ਮੈਂ ਤਾਂ ਝੂਠ ਨਹੀਂ ਵੱਜਦਾ ਵੀਰੇ, ਕਹਿੰਦੇ ਝੂਠ ਬੋਲਣਾ ਪਾਪ ਹੁੰਦਾ, ਝੂਠ ਬੋਲਣ ਦਾ ਕੋਈ ਫਾਇਦਾ ਨਹੀਂ ਹੁੰਦਾ। ਇਸ ਟਾਈਮ ਮੈਂ ਦਰਦਾਂ 'ਚ ਚੱਲ ਰਹੀ ਹਾਂ ਅਤੇ ਮੈਨੂੰ ਤੁਹਾਡੇ ਸਹਾਰੇ ਦੀ ਬਹੁਤ ਬਹੁਤ ਲੋੜ ਹੈ। ਦੇਖੋ ਵੀਰੇ, ਜਿਹੜਾ ਬੰਦਾ ਸੌਖਾ ਹੈ ਉਹ ਕਦੇ ਕਿਸੇ ਨੂੰ ਇਹ ਨਹੀਂ ਕਹਿੰਦਾ ਮੇਰੀ ਹੈਲਪ ਕਰੋ, ਠੀਕ ਹੈ। ਜਿਹਨੂੰ ਜ਼ਿੰਦਗੀ 'ਚ ਸਭ ਕੁਛ ਮਿਲਿਆ ਹੋਇਆ ਉਹ ਕਦੇ ਤੁਹਾਡੇ ਮੂਹਰੇ ਨਹੀਂ ਕਹੂਗਾ ਮੇਰੀ ਹੈਲਪ ਕਰੋ। ਮੇਰੀ ਜ਼ਿੰਦਗੀ 'ਚ ਲਾ ਲਓ ਤੁਸੀਂ, ਮੈਂ ਹੁਣ ਸੱਚ ਬੋਲਣਾ ਇੰਨਾ ਕੁ ਸ਼ੁਰੂ ਕਰਤਾ ਵੀ ਸੱਚ ਆਪਾਂ ਇੰਨਾ ਕੁ ਕਰੜਾ ਬੋਲ ਰਹੇ ਹਾਂ ਵੀ ਚਾਹੇ ਜੋ ਹੁੰਦਾ ਹੋ ਜੇ, ਪਰ ਆਪਾਂ ਹੁਣ ਓਹਲੇ 'ਚ ਨਾ ਰਹਿਣਾ, ਨਾ ਕਿਸੇ ਨੂੰ ਰੱਖਣਾ, ਠੀਕ ਹੈ। ਜੇ ਤੁਸੀਂ ਸਹੀ ਪੁੱਛੋ ਨਾ, ਮੈਨੂੰ ਹੋ ਗਏ ਕੁਛ ਕੁ ਦਿਨ ਵੀ ਮੈਂ ਆਪਣੇ ਆਪ 'ਚ ਸਟਰੋਂਗ ਬਣ ਰਹੀ ਹਾਂ। ਸਟਰੋਂਗ ਮਤਲਬ ਇੰਨੀ ਕੁ ਬਣਨਾ ਹੈ ਨਾ ਵੀ ਮੇਰਾ ਜੀਅ ਕਰਦਾ ਮੈਂ ਆਪਣੇ ਸਾਰੇ ਰਿਸ਼ਤੇ ਹੀ ਛੱਡ ਦਿਆਂ। ਮੇਰੀ YouTube family ਮੇਰੇ ਨਾਲ ਹੋਊਗੀ, ਮੇਰਾ ਵਾਹਿਗੁਰੂ ਮੇਰੇ ਨਾਲ ਹੋਊਗਾ, ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਦੇਖੋ ਵੀਰੇ, ਰਿਸ਼ਤੇਦਾਰੀਆਂ ਤਾਂ ਪੈਸਾ ਹੈ, ਪੈਸਾ ਅੱਜ ਕੱਲ੍ਹ ਸਾਰੀਆਂ ਰਿਸ਼ਤੇਦਾਰੀਆਂ ਪੈਸਾ ਲਈ ਬੈਠਾ, ਜਿਹਦੇ ਕੋਲੇ ਪੈਸਾ ਉਹਦੀਆਂ ਰਿਸ਼ਤੇਦਾਰੀਆਂ। ਛੱਡੋ ਇਨਸਾਨਾਂ ਦੇ ਰਿਸ਼ਤਿਆਂ ਨੂੰ, ਕਦਰ ਹੀ ਨਹੀਂ ਜਿੱਥੇ। ਕਿਉਂ ਝੁਕਦੇ ਹੋ ਤੁਸੀਂ, ਕਿਉਂ ਬਾਰ-ਬਾਰ ਜਾਂਦੇ ਹੋ? ਮੈਂ ਆਪਣੀ ਕਦਰ ਆਪ ਘਟਾਈ ਹੈ। ਮੈਂ ਇਹ ਇਹ ਚੀਜ਼ ਦਾ ਮੈਨੂੰ ਗਿਆਨ ਹੋ ਚੁੱਕਿਆ, ਰਿਲੀਜ਼ ਹੋ ਚੁੱਕਿਆ। ਮੈਂ ਹਰ ਇੱਕ ਦੀ ਪਰਵਾਹ ਕੀਤੀ, ਹਰ ਇੱਕ ਪਰਸਨ ਦੀ ਪਰਵਾਹ ਕੀਤੀ, ਮੇਰੀ ਕਿਸੇ ਨੇ ਨਹੀਂ ਕੀਤੀ। ਮੈਂ ਕਿਸੇ ਨਾਲ ਧਰੂ ਧੋਖਾ ਨਹੀਂ ਕੀਤਾ, ਮੇਰੇ ਨਾਲ ਹਰ ਇੱਕ ਨੇ ਕੀਤਾ। ਮੈਂ ਕਦੀ ਕਿਸੇ ਨਾਲ ਵਿਸ਼ਵਾਸਘਾਤ ਨਹੀਂ ਕੀਤਾ, ਮੇਰੇ ਨਾਲ ਸਾਰਿਆਂ ਨੇ ਕੀਤਾ। ਠੀਕ ਹੋ, ਬੱਚੇ ਤੁਹਾਡੇ ਆਪਣੇ ਹੁੰਦੇ ਆ, ਕਦੇ ਤੁਹਾਨੂੰ ਕੁਛ ਨਹੀਂ ਕਹਿੰਦੇ। ਪਰ ਮੈਂ ਅੱਜ ਆਪਣੇ ਆਪ 'ਚ ਮਤਲਬ ਸਹੀ ਪੁੱਛੋ ਤਾਂ ਅਲੋਨ ਰਹਿਣਾ ਪਸੰਦ ਕਰਦੀ ਹਾਂ। ਮੈਂ ਸੋਚਦੀ ਹਾਂ ਵੀ ਮੈਨੂੰ ਬੱਚੇ, ਮੇਰਾ ਫਰਜ਼ ਸੀ ਵਧੀਆ ਐਜੂਕੇਸ਼ਨ ਦੇਣੀ, ਦਿੱਤੀ। ਬੱਚੇ ਸਟੈਂਡ ਕਰਨੇ, ਜਿੰਨਾ ਆਪਣੇ ਸਾਰੇ ਸੀ ਆਪਾਂ ਉਹਨਾਂ ਨੂੰ ਫੁੱਲ ਪੜ੍ਹਾਈਆਂ ਕਰਵਾਈਆਂ। ਬੱਚੇ ਕਦੇ ਆਪਣੇ 'ਤੇ ਉਂਗਲ ਨਹੀਂ ਚੱਕਣਗੇ ਤੁਸੀਂ ਸਾਨੂੰ ਸਟੱਡੀ ਨਹੀਂ ਕਰਵਾਈ ਜਾਂ ਹਾਈ ਸਟੱਡੀ ਨਹੀਂ ਕਰਵਾਈ। ਆਪਾਂ ਸਾਰਾ ਕੁਛ ਕਰਵਾਇਆ ਬੱਚਿਆਂ ਨੂੰ, ਮਾਸਟਰ ਡਿਗਰੀਆਂ ਕਰਵਾਤੀਆਂ। ਹੁਣ ਅੱਗੇ ਬੱਚਿਆਂ ਦਾ ਕੰਮ ਹੈ। ਮੇਰੀ ਵੀ ਅੰਗਰੇਜ਼ਾਂ ਵਾਲੀ ਸੋਚਣੀ ਹੈ ਵੀ ਸਾਰੀ ਉਮਰ ਆਪਾਂ ਠੇਕਾ ਥੋੜ੍ਹੀ ਲੈਤਾ। ਚਾਹੇ ਉਹ ਆਪਣੇ ਬੱਚੇ ਆਪਣਾ ਰਿਸਪੈਕਟ ਕਰਦੇ ਆ। ਮੈਂ ਤਾਂ ਉਹਨਾਂ ਨੂੰ ਵੀ ਕਹਿ ਤਾ ਵੀ ਮੇਰਾ ਕੰਮ ਸੀ ਭਾਈ ਤੁਹਾਨੂੰ ਟੌਪ ਦੀਆਂ ਪੜ੍ਹਾਈਆਂ ਕਰਾਉਣੀਆਂ, ਮੈਂ ਕਰਾਤੀਆਂ। ਹੁਣ ਅੱਗੇ ਸਟੈਂਡ ਤੁਸੀਂ ਲੈਣਾ, ਮੈਂ ਕਿੱਥੇ ਕਿੱਥੇ ਤੁਹਾਨੂੰ ਸਟੈਂਡ ਕਰੂੰਗੀ? ਠੀਕ ਹੈ, ਵੀ ਬੱਚੇ ਹੁਣ ਆਪਦੇ ਪੈਰਾਂ 'ਤੇ ਖੜ੍ਹੇ ਆ, ਵੱਡੇ ਹੋ ਚੁੱਕੇ ਨੇ, ਹੁਣ ਆਪਣੇ ਬੁਰੇ ਭਲੇ ਦਾ ਸਾਰਾ ਪਤਾ ਹੈ। ਠੀਕ ਹੈ, ਹੁਣ ਮੈਂ ਆਪਣੇ ਬਾਰੇ ਸੋਚਣ ਲੱਗੀ ਹੋਈ ਹਾਂ ਇਸ ਟਾਈਮ। ਮੈਂ ਆਪਣੇ ਬਾਰੇ ਸੋਚਣਾ ਵੀ ਮੇਰੀ ਜਿੰਨੀ ਵੀ ਲਾਈਫ ਰਹਿੰਦੀ ਹੈ, ਮੈਂ ਖੁਸ਼ ਹੋ ਕੇ ਜਾਣਾ ਇੱਥੋਂ, ਜਦੋਂ ਵੀ ਜਾਣਾ ਜੱਗ ਤੋਂ ਖੁਸ਼ ਹੋ ਕੇ ਜਾਣਾ। ਮੈਂ ਨਹੀਂ ਚਾਹੁੰਦੀ ਵੀ ਮੈਂ ਕੋਈ ਦਰਦ ਲੈ ਕੇ ਦਿਲ 'ਚ ਦੇ ਵਿੱਚ ਜਾਵਾਂ। ਮੇਰਾ ਇਹ ਏਮ ਹੀ ਨਹੀਂ ਹੈਗਾ ਵੀ ਮੈਂ ਮਰਨ ਵੇਲੇ ਪਛਤਾਵਾਂ ਜਾਂ ਮੇਰੇ ਅੱਖਾਂ 'ਚੋਂ ਹੰਝੂ ਆਉਣ ਵੀ ਮੇਰਾ ਤਾਂ ਆਹ ਕੰਮ ਰਹਿ ਗਿਆ, ਮੇਰਾ ਤਾਂ ਪੂਰਾ ਨਹੀਂ ਹੋਇਆ, ਮੈਂ ਤਾਂ ਅੰਤ ਸਮੇਂ ਪਈ ਹਾਂ। ਕਿਉਂਕਿ ਅੰਤ ਸਮੇਂ ਦਾ ਤਾਂ ਕਈਆਂ ਨੂੰ ਪਤਾ ਵੀ ਲੱਗ ਜਾਂਦਾ ਵੀਰੇ, ਕਈਆਂ ਨੂੰ ਲੱਗਦਾ ਵੀ ਨਹੀਂ। ਠੀਕ ਹੈ, ਮੰਨ ਲਓ ਕੋਈ ਆਪਾਂ ਨੂੰ ਬਿਮਾਰੀ ਲੱਗ ਗਈ, ਫਿਰ ਆਪਾਂ ਵੈਸੇ ਹੀ ਗੈਸ ਕਰਨ ਲੱਗ ਗਏ ਮੈਂ ਵੀ ਹੁਣ ਤਾਂ ਆਪਾਂ ਥੋੜ੍ਹੇ ਚਿਰ ਦੇ ਪ੍ਰਾਹੁਣੇ ਆ। ਸੋ ਮਰਨ ਤੋਂ ਮੈਂ ਡਰਦੀ ਨਹੀਂ, ਤੁਹਾਨੂੰ ਵੀਹ ਵਾਰੀ ਕਹਿ ਤਾ, ਮੈਂ ਮਰਨ ਤੋਂ ਕਦੇ ਵੀ ਨਹੀਂ ਡਰਦੀ। ਠੀਕ ਹੈ, ਗੱਲ ਬਸ ਇਹ ਹੈ, ਮੇਰੇ ਕੁਝ ਕੁ ਸ਼ੌਂਕ ਹੈ, ਮੈਂ ਪੂਰੇ ਕਰਨੇ ਆ। ਪੂਰੇ ਕਿੱਦਾਂ ਕਰਨੇ ਆ? ਆਪਣੀ ਮਿਹਨਤ ਕਰਕੇ। ਮਿਹਨਤ ਮੈਂ YouTube 'ਤੇ ਕਰ ਰਹੀ ਹਾਂ। YouTube ਤੁਹਾਨੂੰ ਸਾਰਿਆਂ ਨੂੰ ਪਤਾ ਵੀ YouTube 'ਤੇ ਵੀ ਮਿਹਨਤ ਕਰਕੇ ਲੱਖਾਂ ਐਸੇ ਯੂਟਿਊਬਰ ਆ ਜਿਨ੍ਹਾਂ ਨੇ YouTube ਦੇ ਸਿਰੋਂ ਬਹੁਤ ਕੁਛ ਬਣਾਇਆ। ਮੇਰੇ ਤਾਂ ਸੁਪਨੇ ਬੜੇ ਛੋਟੇ ਆ ਵੀ ਮੇਰਾ ਇੱਕ ਆਪਦਾ ਛੋਟਾ ਜਿਹਾ ਘਰ ਹੋਵੇ ਜਿੱਥੇ ਮੈਂ ਰਹਿੰਦੀ ਹਾਂ, ਜਿੱਥੇ ਮੈਨੂੰ ਕੋਈ ਵੀ ਕੋਈ ਵੀ ਠੀਕ ਆ, ਅੱਜ ਬੱਚੇ ਮੇਰੇ ਆ, ਦੇਖੋ ਟਾਈਮ ਹੀ ਇੰਨਾ ਮਾੜਾ ਆ ਗਿਆ, ਕਦੋਂ ਕੌਣ ਕ- ਕਿੱਥੇ ਬਦਲ ਜੇ ਆਪਾਂ ਨੂੰ ਕੀ ਪਤਾ। ਬੇਟੀ ਆ, ਬੇਟੀ ਕੱਲ੍ਹ ਨੂੰ ਵਿਆਹ ਕਰਾ ਕੇ ਆਪਣੇ ਘਰ ਚੱਲ ਜੂ, ਹੁਣ ਉੱਥੇ ਜਾ ਕੇ ਉਹਦੇ ਕੋਲ ਤਾਂ ਨਹੀਂ ਮੈਂ ਰਹਿ ਸਕਦੀ ਨਾ ਵੀ ਮੈਨੂੰ ਨਾਲ ਲੈ ਜਾ ਤੂੰ, ਮੈਂ ਦਾਜ ਥੋੜ੍ਹੀ ਆ ਉਹਦਾ, ਮੇਰੀ ਵੀ ਕੋਈ ਇੱਜ਼ਤ ਹੈ। ਬੇਟਾ ਠੀਕ ਆ, ਬੇਟਾ ਸਹੀ ਆ ਵਿਚਾਰਾ, ਕੱਲ੍ਹ ਨੂੰ ਮੰਨ ਲਾ ਇਹਦਾ ਪਾਰਟਨਰ ਆ ਗਿਆ, ਉਹਦੇ ਪਾਰਟਨਰ ਨੂੰ ਮੈਂ ਪਸੰਦ ਨਹੀਂ, ਅਤੇ ਫਿਰ ਮੈਂ ਤਾਂ ਉਹਨਾਂ ਮਾਵਾਂ ਵਰਗੀ ਹੈ ਨਹੀਂ ਵੀ ਮੈਂ ਆਪਦੇ ਬੇਟੇ 'ਚ ਅਤੇ ਨੂੰਹ 'ਚ ਫਰਕ ਪਾਊਂਗੀ। ਮੇਰੀ ਤਾਂ ਸੋਚਣੀ ਇੱਥੇ ਆ, ਜਿਹੜਾ ਬੰਦਾ ਪਰਮਾਤਮਾ ਨੂੰ ਦਿਲੋਂ ਮੰਨਦਾ ਉਹਦੀ ਤਾਂ ਸੋਚ ਹੀ ਮੁੱਕ ਜਾਂਦੀ ਹੈ। ਮੇਰੀ ਤਾਂ ਸੋਚਣੀ ਇੱਥੇ ਆ ਕੇ ਮੁੱਕ ਜਾਂਦੀ ਹੈ ਵੀ ਜੇ ਮੇਰੇ ਕਰਕੇ ਮੇਰੇ ਬੇਟੇ ਅਤੇ ਨੂੰਹ 'ਚ ਲੜਾਈ ਰਹੂਗੀ ਤਾਂ ਆਪਾਂ ਸਾਈਡ 'ਤੇ ਆਪਦਾ ਜਿਹੜਾ ਛੋਟਾ ਜਿਹਾ ਘਰ ਬਣਾਇਆ ਹੋਊ ਉੱਥੇ ਜਾ ਕੇ ਰਹਿ ਲਾਂਗੇ। ਇੱਕ ਆਪਣੇ ਕੋਲੇ ਬਸ ਕ ਕਾਰ ਹੋਵੇ, ਜਿੱਥੇ ਆਪਾਂ ਕੋਈ ਜਾਣਾ ਹੈ, ਕੋਈ ਦੁੱਖ ਸੁੱਖ ਹੈ, ਆਪਾਂ ਆਪਦੀ ਕਾਰ 'ਤੇ ਵਗ ਜਾਇਆ ਕਰਾਂਗੇ, ਕਿਉਂਕਿ ਮੈਂ ਆਪਰੇਸ਼ਨ ਹੀ ਮੇਰੇ ਚਾਰ ਪੰਜ ਹੋ ਚੁੱਕੇ ਆ, ਬਾਕੀ ਬਿਮਾਰੀਆਂ ਨੇ ਮੈਂ ਤੁਹਾਨੂੰ ਦੱਸਤਾ ਤਾਂ ਤੁਹਾਡਾ ਦਿਮਾਗ ਹੱਲ ਜੋ ਇੰਨੀਆਂ ਨੇ ਘੇਰਿਆ ਹੋਇਆ ਸੀ, ਉਹਨਾਂ ਚੋਂ ਨਿਕਲੀ ਹੋਈ ਹਾਂ, ਠੀਕ ਹੈ। ਅਤੇ ਮੈਂ ਕਦੇ ਵੀ ਨਹੀਂ ਚਾਹੁੰਦੀ ਵੀ ਮੈਂ ਆਪਦੇ ਬੇਟੇ ਦੇ ਨੂੰਹ ਦੀ ਲੜਾਈ ਦੇ ਵਿੱਚ ਆਪਦਾ ਹਿੱਸਾ ਬਣਾਂ। ਮੈਂ ਤਾਂ ਕਹਿ ਦੂੰ ਵੀ ਬੇਟੇ ਤੂੰ ਆਪਦਾ ਘਰ ਵਸਾ, ਜੇ ਮੈਨੂੰ ਨਹੀਂ ਪਸੰਦ ਕਰਦੀ ਕੋਈ ਗੱਲ ਨਹੀਂ, ਮੈਨੂੰ ਤਾਂ ਰੋਟੀ ਉੱਥੇ ਫੜਾ ਆਇਆ ਕਰ, ਦਸ ਘਰ ਛੱਡ ਕੇ ਜਗ੍ਹਾ ਲੈ ਲੂੰ। ਇਹ ਮੇਰੀ ਸੋਚ ਹੈ ਵੀ ਮੈਂ ਮੇਰੀ ਜ਼ਿੰਦਗੀ ਬਰਬਾਦ ਹੋ ਗਈ ਹੈ ਨਾ। ਮੈਂ ਕਦੇ ਜ਼ਿੰਦਗੀ 'ਚ ਉਹ ਆਪਣੇ ਸ਼ੌਂਕ ਨਹੀਂ ਪੂਰੇ ਕੀਤੇ ਜੋ ਵਿਆਹ ਤੋਂ ਬਾਅਦ ਇੱਕ ਔਰਤ ਨੂੰ ਮਿਲਣੇ ਚਾਹੀਦੇ, ਜੋ ਉਹਦੇ ਹੱਕ ਹੁੰਦੇ ਆ, ਉਹ ਹੱਕ ਆਪਾਂ ਨੂੰ ਨਹੀਂ ਮਿਲੇ। ਚਲੋ ਪਰਮਾਤਮਾ ਦੀ ਮਰਜ਼ੀ ਸੀ। ਮੇਰਾ ਤਾਂ ਇਹੀ ਸੁਪਨਾ ਵੀ ਮੇਰੀ ਬੇਟੀ ਵੀ ਆਪਦੇ ਪਾਰਟਨਰ ਨਾਲ ਖੁਸ਼ ਰਹੇ, ਮੇਰਾ ਬੇਟਾ ਵੀ ਆਪਦੇ ਘਰ ਵਾਲੀ ਨਾਲ ਖੁਸ਼ ਰਹੇ, ਕਿਉਂਕਿ ਮੈਂ ਆਪ ਤਕਲੀਫ ਦੇਖੀ ਕਰਕੇ ਮੈਂ ਤਾਂ ਚਾਹੁੰਦੀ ਨਹੀਂ ਕਿਸੇ ਦੀ। ਠੀਕ ਹੈ, ਮੇਰਾ ਪੁੱਤ ਚੰਗਾ ਹੋ ਕੇ ਕੀ ਕਰੂ ਜੇ ਮੰਨ ਲਓ ਕੁੜੀ ਮਾੜੀ ਆ ਜੇ, ਜਾਂ ਕੁੜੀ ਕੁੜੀ ਦੀ ਸੋਚ ਹੋਵੇ ਵੀ ਮੈਂ ਤਾਂ ਇਹਦੇ ਨਾਲ ਰਹਿਣਾ ਹੀ ਨਹੀਂ, ਉੱਥੇ ਮੈਂ ਦੀਪੂ ਨੂੰ ਥੋੜ੍ਹੀ ਕਹੂੰਗੀ ਵੀ ਮੈਨੂੰ ਨਾਲ ਰੱਖ, ਮੇਰੇ ਕਰਕੇ ਤੂੰ ਆਪਣੀ ਫੈਮਿਲੀ ਤੋੜ। ਮੈਂ ਨਹੀਂ ਕਦੇ ਚਾਹੂੰਗੀ। ਮੈਂ ਤੇ ਮੇਰੀ ਤਾਂ ਸੋਚ ਹੀ ਇੱਥੇ ਮੁੱਕ ਜਾਂਦੀ ਹੈ ਵੀ ਮੈਂ ਤਾਂ ਅਲੱਗ ਰਹਿ ਲੂੰਗੀ, ਦੁਖੀ ਹੋ ਲੂੰਗੀ, ਪਰ ਮੈਂ ਆਪਦੇ ਪੁੱਤ ਦੀ ਲਾਈਫ ਕਦੇ ਵੀ ਬਰਬਾਦ ਨਹੀਂ ਕਰੂੰਗੀ। ਮੇਰੀ ਹੋਈ ਹੈ, ਮੈਂ ਕਿਉਂ ਕਰਾਂ? ਠੀਕ ਆ, ਅਗਲੇ ਨੇ ਮੈਨੂੰ ਪਿਆਰ ਦਿੱਤਾ, ਮੈਂ ਨਾਲ ਰਹੂੰਗੀ, ਨਾ ਪਿਆਰ ਦਿੱਤਾ ਆਪਾਂ ਸਾਈਡ 'ਤੇ ਬਹਿ ਜਾਂਗੇ। ਪੁੱਤ ਨੂੰ ਕਹਿ ਦਾਂਗੇ ਆਪਦੇ ਨੂੰ ਵੀ ਪੁੱਤ ਗੇੜਾ ਮਾਰ ਜਿਆ ਕਰੀ ਮੇਰੇ ਕੋਲੇ, ਜਾਂ ਮੈਨੂੰ ਰੋਟੀ ਪਾਣੀ ਦੇ ਜਾਇਆ ਕਰੀ, ਜਦੋਂ ਨਾ ਬਣੂਗਾ ਉਦੋਂ ਦੇ ਜਾਇਆ ਕਰੀ ਪੁੱਤ। ਪਹਿਲੀ ਗੱਲ ਮੇਰੀ ਗੁਰੂ ਰਾਮਦਾਸ ਨਾਲ ਐਡੀ ਗੂੜ੍ਹੀ ਸਾਂਝ ਹੈ ਵਾਹਿਗੁਰੂ ਨਾਲ, ਅਤੇ ਉਹਨੂੰ ਮੈਂ ਜਦੋਂ ਕਹਿ ਤਾ ਵੀ ਪਰਮਾਤਮਾ ਮੈਂ ਨਹੀਂ ਰਹਿਣਾ, ਮੈਂ ਨਹੀਂ ਕਿਸੇ ਤੋਂ ਰੋਟੀਆਂ ਮੰਗ ਕੇ ਖਾਣੀਆਂ, ਲੈ ਜਾ ਮੈਨੂੰ। ਮੈਨੂੰ ਉਮੀਦ ਆ ਵੀ ਉਹ ਲੈ ਜਾਣਗੇ ਮੈਨੂੰ, ਕਿਉਂਕਿ ਮੇਰੇ ਪਿਤਾ ਮਾਤਾ ਸਾਰੇ ਉਹ ਨੇ, ਠੀਕ ਹੈ। ਉਹਨਾਂ ਨੂੰ ਅਰਦਾਸ ਕਰ ਦੂੰ ਮੈਂ ਤਾਂ, ਮਾਲਕਾ ਮੈਨੂੰ ਲੈ ਜਾ, ਮੈਂ ਇੱਥੇ ਲੜ ਕੇ ਜ਼ਿੰਦਗੀ ਨਹੀਂ ਕੱਟਣੀ, ਮੈਂ ਕਿਸੇ ਤੋਂ ਲੜ ਕੇ ਹੱਕ ਨਹੀਂ ਲੈਣੇ। ਮੈਂ ਜ਼ਿੰਦਗੀ 'ਚ ਧੋਖੇ ਖਾਧੇ ਆ, ਅੰਨੇ ਧੋਖੇ ਖਾਧੇ ਆ, ਪਰ ਟੁੱਟੀ ਤਾਂ ਨਹੀਂ, ਜਿਉਂਦੀ ਤਾਂ ਹੈਗੀ ਆ। ਨਾ ਤਾਂ ਮੈਂ ਪਹਿਲੀ ਗੱਲ ਤਾਂ ਮੈਂ ਕਦੇ ਸੁਸਾਈਡ ਬਾਰੇ ਨਹੀਂ ਸੋਚਿਆ। ਤਕਲੀਫਾਂ ਮੈਂ ਵੀਰੇ ਬਹੁਤ ਦੇਖੀਆਂ, ਮੈਨੂੰ ਵੀ ਟੌਰਚ ਕੀਤਾ ਗਿਆ, ਮੈਨੂੰ ਵੀ ਬਲੈਕਮੇਲ ਕੀਤਾ ਗਿਆ, ਪਰ ਮੈਂ ਮਰਨ ਬਾਰੇ ਕਦੇ ਨਹੀਂ ਸੋਚਿਆ। ਮੈਂ ਕਹਿੰਦੀ ਨਾ, ਆਪਾਂ ਨਹੀਂ ਇਹੋ ਜਿਹੀ ਮਰਨੀ ਮਰਦੇ ਜਿੱਥੇ ਕੁੱਤਿਆਂ ਵਾਲੀ ਜੂਨ ਮਿਲ ਜੇ, ਫਲਾਨਾ ਮਰ ਗਿਆ ਖਾ ਕੇ, ਤੇ ਮੈਂ ਕਿਉਂ ਮਰਾਂ ਖਾ ਕੇ? ਜਿੱਦੇ ਮੇਰੇ ਵਾਹਿਗੁਰੂ ਨੇ ਲਿਜਾਣਾ ਮੈਨੂੰ ਲੈ ਜਾਣਾ। ਪਰ ਤੁਸੀਂ ਤੁਸੀਂ ਪਬਲਿਕ ਬਹੁਤ ਵੱਡੀ ਚੀਜ਼ ਹੋ, ਤੁਸੀਂ ਕਿਸੇ ਦੁਖੀ ਬੰਦੇ ਨੂੰ ਜ਼ਿੰਦਗੀ ਦੇ ਸਕਦੇ ਹੋ। ਹੁਣ ਮੈਂ ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ ਵੀ ਮੈਂ ਇਸ ਟਾਈਮ ਇੰਨੇ ਕੁ ਧੋਖੇ ਖਾਈ ਬੈਠੀ ਹਾਂ, ਮੇਰੀਆਂ ਜੀਣ ਦੀਆਂ ਇੱਛਾਵਾਂ ਖਤਮ ਨੇ, ਪਰ ਬੱਚਿਆਂ ਨੂੰ ਲੈ ਕੇ ਮੈਂ ਜਿੰਦਾ। ਜੇ ਤੁਸੀਂ ਸਹੀ ਪਿੱਛੋਂ ਸੱਚ ਪੁੱਛਦੇ ਹੋ ਨਾ, ਅੰਦਰੋਂ ਮਰੀ ਹੋਈ ਔਰਤ ਹਾਂ ਮੈਂ, ਅੰਦਰੋਂ ਖਤਮ ਹੈ। ਪਰ ਤੁਹਾਡੇ ਨਾਲ ਗੱਲਾਂ ਸਾਰਾ ਦਿਨ, ਬਾਹਰ ਜਾਣ ਨੂੰ ਮੇਰਾ ਕਿਤੇ ਜੀਅ ਨਹੀਂ ਕਰਦਾ, ਕਿਸੇ ਨਾਲ ਗੱਲ ਕਰਨ ਨੂੰ ਮੇਰਾ ਜੀਅ ਨਹੀਂ ਕਰਦਾ। ਤੁਹਾਡੇ ਨਾਲ ਗੱਲਾਂ ਮਾਰ ਲੈਂਦੀ ਹਾਂ, ਤੁਹਾਡੇ ਨਾਲ ਗਾਣੇ ਵੀ ਗਾ ਲੈਂਦੀ ਹਾਂ, ਤੁਹਾਡੇ ਨਾਲ ਗੁਰਬਾਣੀ ਨਾਲ ਪੜ੍ਹ ਲੈਂਦੀ ਹਾਂ, ਪਾਠ ਕਰ ਲੈਂਦੀ ਹਾਂ, ਤੁਹਾਡੇ ਕੋਲੇ ਕੱਪੜੇ ਵੇਚ ਲੈਂਦੀ ਹਾਂ, ਵੀਡੀਓ ਬਣਾ ਕੇ ਪਾ ਲੈਂਦੀ ਹਾਂ। ਕੱਪੜੇ ਵੇਚਣ ਦਾ ਮੇਰਾ ਮੇਨ ਰੀਜਨ ਪਤਾ ਕੀ ਹੈ ਵੀਰੇ? ਮੈਨੂੰ ਮਿਹਣੇ ਮਿਲਦੇ ਆ, ਮੈਨੂੰ ਮਿਹਣੇ ਪਸੰਦ ਨਹੀਂ। ਮੈਨੂੰ ਮਿਹਣੇ ਮਿਲਦੇ ਆ, ਤੂੰ ਮੇਰੇ ਟੁਕੜਿਆਂ 'ਤੇ ਪਲੀ, ਤੇਰਾ ਇਲਾਜ ਕਰਾਇਆ, ਤੇਰਾ ਐਂ ਕੀਤਾ। ਨਾਲੇ ਮੇਰਾ ਅਕਾਲ ਪੁਰਖ ਵਾਹਿਗੁਰੂ ਜਾਣਦਾ ਵੀ ਜਦੋਂ ਮੈਨੂੰ ਪਤਾ ਸੀ ਵੀ ਹੁਣ ਮੇਰੇ 'ਤੇ ਬਾਹਲੇ ਪੈਸੇ ਲੱਗਣਗੇ ਜੇ ਮੈਂ ਦਾਖਲ ਹੋ ਗਈ ਰੁਪਿੰਦਰ ਸਿੱਧੂ ਦੇ, ਅਤੇ ਵੀ ਮੇਰੀ ਵੈਲੂ ਜਮੀ ਖਤਮ ਹੋ ਜੂ, ਉਦੋਂ ਮੈਂ ਦਾਖਲ ਨਹੀਂ ਹੋਈ। ਉਦੋਂ ਮੈਂ ਰੱਬ ਨਾਲ ਲੜ ਕੇ ਮੰਜੇ 'ਤੇ ਘਰੇ ਪੈ ਗਈ ਸੀ। ਮੇਰੇ ਦੋਨੇ ਬੱਚੇ ਵਿਚਾਰੇ ਮੇਰੀ ਕੇਅਰ ਕਰਦੇ ਸੀ ਅਤੇ ਰੱਬ ਨੂੰ ਕਹਿੰਦੀ ਸੀ, ਲਿਜਾਣਾ ਜਦੋਂ ਮਰਜ਼ੀ ਲੈ ਜੀ ਰੱਬਾ, ਮੈਂ ਮੈਂ ਡਾਕਟਰਾਂ ਦੇ ਨਹੀਂ ਜਾਣਾ, ਉੱਥੇ ਰੁਲ ਕੇ ਨਹੀਂ ਮਰਨਾ। ਮੈਨੂੰ ਸ਼ਾਇਦ ਲੱਗਦਾ ਵੀ ਜੇ ਮੈਂ ਹਸਪਤਾਲ 'ਚ ਵਗ ਜਾਂਦੀ ਮੈਂ ਬਚਣਾ ਵੀ ਨਹੀਂ ਸੀ, ਕਿਉਂਕਿ ਵਿੱਚ ਕੁਛ ਹੈ ਨਹੀਂ ਸੀ, ਟੀਕੇ ਗੋਲੀਆਂ ਹੀ ਚੱਕ ਦਿੰਦੇ ਮੈਨੂੰ। ਇੱਕ ਰੱਬ ਦੇ ਸਹਾਰੇ ਮੈਂ ਤਿੰਨ ਮਹੀਨੇ ਮੰਜੇ 'ਚ ਪਈ ਰਹੀ ਹਾਂ ਜਦੋਂ ਮੈਨੂੰ ਅਲਸਰ ਵਧੀ ਆ। ਇੱਕ ਸੇਬ ਦੀ ਫਾੜੀ ਜਾਂ ਮੈਂ ਚੀਚੀ ਤੋਂ ਵੀ ਪਤਲੀ ਫਾੜੀ ਇੱਕ ਖਾ ਕੇ ਤੜਕੇ ਕੋਈ ਆਪਦੀਆਂ ਦੇਸੀ ਗੋਲੀਆਂ ਲੈ ਲੈਂਦੀ ਸੀ, ਜਿਹੜੀਆਂ ਜਿਨ੍ਹਾਂ ਦੀ ਨੌਲੇਜ ਸੀ, ਕੋਈ ਦੇਸੀ ਦਵਾਈ, ਦੇਸੀ ਫਾਰਮੂਲੇ, ਨਾਰੀਅਲ ਦਾ ਪਾਣੀ ਪੀ ਲੈਂਦੀ ਸੀ, ਬਿਲ ਪੱਤਰ ਦਾ ਚੂਰਨ ਖਾਈ ਜਾਂਦੀ ਰਹਿੰਦੀ ਸੀ ਜਦੋਂ ਪਤਾ ਸੀ। ਰੋਟੀ ਛੱਡਤੀ, ਰੋਟੀ ਛੱਡਣ ਨਾਲ ਤਾਂ ਵੈਸੇ ਬਹੁਤ ਦੁੱਖ ਟੁੱਟ ਜਾਂਦੇ ਆ। ਰੋਟੀ ਛੱਡੀ ਕਾਹਦੀ ਸੀ, ਭੁੱਖ ਹੀ ਨਹੀਂ ਸੀ ਲੱਗਦੀ, ਅੰਦਰ ਮਰ ਚੁੱਕਿਆ ਸੀ, ਚਰਬੀ ਬਲੱਡ ਆ ਰਿਹਾ ਸੀ। ਤਾਂ ਮੈਂ ਹੱਥ ਬੰਨ੍ਹ ਕੇ ਕਹਿਣੀ ਆ, ਇਸ ਟਾਈਮ ਮੈਂ ਅੰਦਰੋਂ ਟੁੱਟੀ ਹੋਈ ਆ, ਪਰ ਤੁਹਾਡੇ ਕਰਕੇ ਮੈਂ ਜਿਉਣੀ ਆ। ਜੇ ਤੁਹਾਡੇ ਸਹਾਰੇ ਨਾਲ ਮੇਰੀ ਪੰਦਰਾਂ ਸਾਲ ਜ਼ਿੰਦਗੀ ਹੋਰ ਮਿਲਦੀ ਆ ਤਾਂ ਮੈਨੂੰ ਦਿਓ, ਮੈਂ ਤੁਹਾਡੇ ਤੋਂ ਮੰਗ ਰਹੀ ਹਾਂ, ਮੈਂ ਖਤਮ ਹੋ ਚੁੱਕੀ ਹਾਂ। ਇੱਕ ਬੱਚਿਆਂ ਨੂੰ ਛੱਡ ਕੇ ਮੇਰੇ ਪੱਲੇ ਕੋਈ ਰਿਸ਼ਤਾ ਵੀ ਨਹੀਂ ਹੈਗਾ। ਤੁਸੀਂ ਬਾਰ-ਬਾਰ ਪੁੱਛਦੇ ਹੋ ਤੁਹਾਡੇ ਹਸਬੈਂਡ ਕੀ ਕਰਦੇ ਆ, ਉਹ ਕਿੱਥੇ ਨੇ, ਪਲੀਜ਼ ਇਹ ਸਵਾਲ ਨਾ ਕਰਿਆ ਕਰੋ। ਤੁਹਾਨੂੰ ਮੈਂ ਪਲਟ ਕੇ ਜਵਾਬ ਨਹੀਂ ਦਿੰਦੀ। ਜਦੋਂ ਮੈਂ ਵੀਡੀਓ 'ਚ ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ ਵੀ ਮੈਂ ਇਕੱਲੀ ਹਾਂ, ਇਕੱਲੀ ਦਾ ਮਤਲਬ ਵੀ ਹੈ ਜਿਉਂਦੇ ਸਾਰੇ ਆ, ਪਰ ਮੇਰੇ ਲਈ ਹੈ ਨਹੀਂ। ਫਿਰ ਮੈਂ ਜ਼ਿਕਰ ਕਿਉਂ ਕਰਾਂ ਵੀਡੀਓ 'ਚ? ਮੈਨੂੰ ਕੋਈ ਪਸੰਦ ਨਹੀਂ ਕਰਦਾ, ਮੇਰੀਆਂ ਬਿਮਾਰੀਆਂ ਕਰਕੇ ਮੈਨੂੰ ਛੱਡਤਾ ਸਭ ਨੇ, ਫਿਰ ਕਿਉਂ ਆਵਾਂ ਮੈਂ? ਮੇਰੀਆਂ ਬਿਮਾਰੀਆਂ ਕਰਕੇ ਮੇਰੇ ਨਾਲ ਐਡੇ ਐਡੇ ਫਰਾਡ ਹੋ ਗਏ ਵੀ ਮੈਂ ਅੰਦਰੇ ਅੰਦਰ ਖਤਮ ਹੋ ਰਹੀ ਹਾਂ, ਪਰ ਖਤਮ ਹੁੰਦੀ ਨਹੀਂ। ਜਿੰਨੀ ਮੇਰੀ ਲਾਈਫ ਆ ਜਿਉਂ ਕੇ ਮਰੂੰਗੀ, ਪਰ ਝੁਕਦੀ ਨਹੀਂ, ਝੁਕਦੀ ਨਹੀਂ ਕਿਸੇ ਮੂਹਰੇ। ਮੈਨੂੰ ਵੀ ਹੁਣ ਰਿਲੀਜ਼ ਹੋ ਚੁੱਕਿਆ ਵੀ ਅੱਜ ਤੱਕ ਤੂੰ ਧੱਕੇ ਨਾਲ ਲੋਕਾਂ ਨਾਲ ਰਿਸ਼ਤੇ ਜੋੜਦੀ ਸੀ, ਧੱਕੇ ਨਾਲ ਤੂੰ ਅਗਲੇ ਦੇ ਉੱਪਰ ਚੜ੍ਹਦੀ ਸੀ, ਅਗਲੇ ਨੇ ਤੁਹਾਨੂੰ ਕੁੱਤੇ ਦੀ ਜੂਨ 'ਤੇ ਦੇ ਰੱਖਿਆ ਸੀ, ਤੁਹਾਡੀ ਵੈਲਿਊ ਖਤਮ ਹੋਈ ਪਈ ਸੀ। ਸੱਚੀ ਪੁੱਛੋ ਮੇਰਾ ਭੋਲਾਪਣ ਮੈਨੂੰ ਮਾਰ ਗਿਆ ਵੀ ਮੈਂ ਹਰ ਇੱਕ 'ਤੇ ਬਲੀਵ ਕਰਦੀ ਸੀ, ਮੈਨੂੰ ਲੱਗਦਾ ਵੀ ਨਹੀਂ ਇਹ ਬੰਦਾ ਵੀ ਮੇਰੇ 'ਤੇ ਉਨੀ ਬਲੀਵ ਕਰਦਾ, ਪਰ ਨਹੀਂ, ਬੰਦਾ ਜਾਂ ਬੰਦੀ ਕੋਈ ਨਹੀਂ, ਕਿਸੇ ਨੇ ਨਹੀਂ ਕੀਤਾ, ਕੋਈ ਨਹੀਂ ਬਣਿਆ। ਸੱਚੀ ਪੁੱਛੋ ਮੈਂ ਸਭ ਦਾ ਕੀਤਾ, ਸਭ ਦਾ। ਕਿਸੇ ਨੂੰ ਤਕਲੀਫ ਹੁੰਦੀ ਨਾ ਉਨੀ ਮੈਨੂੰ ਹੁੰਦੀ। ਮੈਂ ਹਰ ਇੱਕ ਦੇ ਦਰਦਾਂ ਦੇ ਵਿੱਚ ਸਾਥ ਦਿੱਤਾ, ਪਰ ਮੈਨੂੰ ਇਕੱਲੀ ਨੂੰ ਕੱਢਤਾ। ਅੱਜ ਵੀ ਮੇਰਾ ਮਜ਼ਾਕ ਉਡਾਇਆ ਜਾਂਦਾ, ਅੱਜ ਵੀ ਮੇਰੇ 'ਤੇ ਹੱਸਿਆ ਜਾਂਦਾ। ਵੱਡੀ ਯੂਟਿਊਬਰ ਦੇਖ ਲਊ ਮੈਂ ਤੈਨੂੰ ਯੂਟਿਊਬਰ ਨੂੰ ਵੀ ਯੂਟਿਊਬਰ ਨੂੰ ਮੈਂ ਕਿਹੜਾ ਕੋਈ ਕਿਸੇ ਨੂੰ ਚੈਲੰਜ ਕਰਤਾ। ਯੂਟਿਊਬ 'ਤੇ ਲੋਕ ਵੀਡੀਓ ਪਾਉਂਦੇ, ਮੈਂ ਪਾਉਂਦੀ ਹਾਂ। ਪਹਿਲਾਂ ਮੈਂ ਕੱਪੜਿਆਂ ਦੀਆਂ ਪਾਉਣ ਲੱਗ ਗਈ ਸੀ, ਮੁੜ ਕੇ ਮੇਰਾ ਜੀਅ ਕਰਿਆ ਵੀ ਮੈਂ ਵੀ ਲੋਕਾਂ ਨਾਲ ਆਪਦੇ ਦੁੱਖ ਸ਼ੇਅਰ ਕਰਾਂ। ਮੇਰਾ ਦੁੱਖ ਸੁਣਨ ਵਾਲਾ ਕੋਈ ਹੈ ਨਹੀਂ। ਬੱਚਿਆਂ ਕੋਲੇ ਤਾਂ ਮੈਂ, ਬੱਚੇ ਤਾਂ ਹੁਣ ਪਰੇਸ਼ਾਨ ਹੋ ਜਾਂਦੇ ਮੇਰੀਆਂ ਵੀਡੀਓ ਦੇਖ ਕੇ। ਮੈਂ ਤਾਂ ਬੱਚਿਆਂ ਕੋਲੇ ਕਦੀ ਇਹ ਦੁੱਖ ਨਹੀਂ ਸ਼ੇਅਰ ਕੀਤੇ ਵੀ ਪੁੱਤ ਮਾਂ ਆਹ ਚੀਜ਼ਾਂ ਵੀ ਹੰਢਾਈਆਂ। ਸੱਚੀ ਪੁੱਛੋ ਜਿਨ੍ਹਾਂ ਲਈ ਮੈਂ ਕਦੇ ਰੱਬ ਜਿਨ੍ਹਾਂ ਲਈ ਮੈਂ ਕਦੇ ਰੱਬ ਤੋਂ ਦੁਆਵਾਂ ਮੰਗਦੀ ਸੀ ਨਾ ਵੀ ਇਹ ਕਾਮਯਾਬ ਹੋਣ, ਇਹ ਸਕਸੈਸ ਹੋਣ, ਠੀਕ ਆ, ਅਤੇ ਮੈਨੂੰ ਐ ਸ਼ੱਕ ਲੱਗਦਾ ਵੀ ਮੈਂ ਕਦੇ ਆਪਣੇ ਲਈ ਕੁਛ ਮੰਗਿਆ ਨਹੀਂ ਸੀ ਰੱਬ 'ਤੇ ਜਾ ਕੇ ਕਹਿਣਾ ਵੀ ਸਕਸੈਸ ਹੋਣ, ਕਾਮਯਾਬ ਹੋਣ, ਇਹ ਸੌਖੇ ਹੋਣ। ਉਹਨਾਂ ਨੇ ਤਾਂ ਮੇਰੇ ਨਾਲ ਐਡੇ ਵੱਡੇ ਫਰੋਡ ਕੀਤੇ ਸੀ, ਮੈਨੂੰ ਪਤਾ ਹੀ ਨਹੀਂ ਸੀ।
ਮੁੱਕਰਦੀ ਨਹੀਂ, ਦਿਲ 'ਚ ਰਹਿਣਗੀਆਂ ਉਹ ਗੱਲਾਂ ਜਿਹਨੇ ਮੇਰੇ ਨਾਲ ਕੀਤੀਆਂ, ਉਹਨਾਂ ਨੂੰ ਵਾਹਿਗੁਰੂ ਦੇਖੂ। ਸਭ ਵਾਹਿਗੁਰੂ ਤੇ ਛੱਡਤਾ, ਮੈਂ ਆਪ ਬਦਲਾ ਤਾਂ ਲੈਣਾ ਹੀ ਨਹੀਂ, ਮੈਂ ਨਹੀਂ ਕਿਸੇ ਤੋਂ ਬਦਲਾ ਲੈਣਾ, ਕਿਉਂਕਿ ਜਦੋਂ ਪਰਮਾਤਮਾ ਜਾਂ ਸਮਾਂ ਬਦਲਾ ਲੈਂਦਾ, ਉਹ ਤੋਂ ਵੱਡਾ ਕੋਈ ਬਦਲਾ ਹੋ ਨਹੀਂ ਸਕਦਾ, ਕੁਛ ਵੀ ਨਹੀਂ ਹੋ ਸਕਦਾ। ਮੰਨ ਲਓ ਅੱਜ ਮੈਂ ਅਲੋਨ ਹੈ, ਠੀਕ ਹੈ, ਮੇਰਾ ਵਾਹਿਗੁਰੂ ਮੇਰੇ ਨਾਲ ਹੈ, ਮੇਰੀ ਮਿਹਨਤ ਮੇਰੇ ਨਾਲ ਹੈ ਅਤੇ ਮੈਂ ਹਾਂ, ਅਸੀਂ ਤਿੰਨੋਂ ਹੈ, ਮੇਰਾ ਵਾਹਿਗੁਰੂ, ਮੈਂ ਅਤੇ ਮੇਰੀ ਮਿਹਨਤ। ਮੇਰੀ ਮਿਹਨਤ ਦੇ ਵਿੱਚ ਤੁਸੀਂ ਮੇਰਾ ਸਾਥ ਦਿਓ। ਮੈਂ ਅੱਜ ਉੱਥੋਂ ਇਹ ਚੀਜ਼ ਮੰਗ ਰਹੀ ਹਾਂ ਵੀ ਤੁਸੀਂ ਮੇਰਾ ਸਾਥ ਦਿਓ, ਕਿਉਂ ਨਹੀਂ ਦਿੰਦੇ? ਦਸ ਹਜ਼ਾਰ ਤੁਸੀਂ ਮੇਰੇ ਸਬਸਕ੍ਰਾਈਬਰ ਹੋ, ਹੈ ਨਾ, ਅਤੇ ਵਿਊ ਮੇਰੇ ਹਜ਼ਾਰ ਪੰਦਰਾਂ ਸੌ ਹੁੰਦੇ ਆ। ਤੁਸੀਂ ਹਰ ਇੱਕ ਦੀਆਂ ਵੀਡੀਓ ਦੇਖਦੇ ਹੋ, ਕਿ ਮੇਰੀਆਂ ਨਹੀਂ ਦੇਖ ਸਕਦੇ? ਅੱਜ ਮੈਂ ਤੁਹਾਨੂੰ ਕਹਿ ਰਹੀ, ਮੈਂ ਜਿਉਣਾ ਚਾਹੁੰਦੀ ਹਾਂ, ਤੁਸੀਂ ਮੇਰਾ ਸਹਾਰਾ ਬਣੋ ਨਾ। ਮੈਂ ਇਕੱਲੀ ਹਾਂ, ਅਲੋਨ ਹੈ। ਮੈਂ ਤੁਹਾਨੂੰ ਬੱਚਿਆਂ ਬਾਰੇ ਪਹਿਲਾਂ ਹੀ ਦੱਸਤਾ ਵੀ ਬੱਚਿਆਂ 'ਤੇ ਮੈਂ ਬੋਝ ਕਦੇ ਪਾਉਣਾ ਨਹੀਂ, ਨਾ ਮੈਂ ਪਾਵਾਂ, ਨਾ ਹੀ ਮੈਂ ਇਹੋ ਜਿਹੀ ਮਦਰ ਬਣਨਾ ਚਾਹੁੰਦੀ ਹਾਂ ਵੀ ਮੈਂ ਮੇਰੇ ਕਰਕੇ ਮੇਰੇ ਬੱਚਿਆਂ ਨੂੰ ਟੈਨਸ਼ਨਾਂ 'ਚ, ਸਟ੍ਰੈਸਾਂ 'ਚ ਸਿੱਟਾਂ। ਇਹਨਾਂ ਨੂੰ ਮੈਂ ਇਹਨਾਂ ਦੀ ਜ਼ਿੰਦਗੀ ਜਿਉਣ ਦਾ ਫੁੱਲ ਹੱਕ ਦਊਂਗੀ। ਮੁੰਡਾ ਆਪਣੀ ਜ਼ਿੰਦਗੀ ਜਿਉ ਸਕਦਾ, ਬੇਟੀ ਆਪਣੀ ਜ਼ਿੰਦਗੀ ਜਿਉ ਸਕਦੀ ਹੈ, ਕਿਉਂਕਿ ਮੈਂ ਜ਼ਿੰਦਗੀ ਜਿਉ ਕੇ ਨਹੀਂ ਦੇਖੀ, ਮੈਂ ਕਿਉਂ ਕਿਸੇ ਨੂੰ ਗੁਲਾਮ ਕਰਾਵਾਂ? ਕਿਉਂਕਿ ਦੁਨੀਆ ਇਹ ਮੇਲਾ, ਆਓ ਜਾਓ, ਰਹਿਣਾ ਇੱਥੇ ਕਿਸੇ ਨੇ ਨਹੀਂ। ਜਿਨ੍ਹਾਂ ਨੇ ਮੇਰੇ ਨਾਲ ਧੋਖੇ ਕੀਤੇ, ਫਰੋਡ ਕੀਤੇ, ਉਹ ਕਿਹੜਾ ਰਹਿਣਗੇ? ਪਰ ਹਾਂ, ਦਿਲ 'ਚੋਂ ਜਿਹੜੀ ਆਪਣੇ ਦਿਲ 'ਚੋਂ ਇੱਕ ਹਾਅ ਨਿਕਲਦੀ ਆ, ਉਹ ਪਰਮਾਤਮਾ ਦੇ ਘਰੇ ਜਾਂਦੀ ਹੈ, ਅਤੇ ਫਿਰ ਉਹ ਪਰਮਾਤਮਾ ਚੱਕ ਕੇ ਡੈਰੀ ਵੇਖਦਾ ਵੀ ਇਹ ਬੰਦੇ ਦੀ ਹਾਅ ਕਿਉਂ ਆ ਰਹੀ ਹੈ ਮੇਰੇ ਕੋਲੇ, ਕਿਉਂ ਰੋਂਦਾ ਇਹ, ਠੀਕ ਆ। ਕਈ ਵਾਰੀ ਪਰਮਾਤਮਾ ਆਪਣੇ ਭਗਤਾਂ ਨੂੰ ਨਾ ਵੈਸੇ ਛੱਡ ਦਿੰਦਾ, ਉਹਨੂੰ ਪਰਮਾਤਮਾ ਨੂੰ ਹੁੰਦਾ ਵੀ ਇਹ ਬਾਣੀ ਨਾਲ ਜੁੜਿਆ, ਰੱਬ ਨਾਲ ਜੁੜਿਆ, ਇਹ ਕਦੇ ਮਾੜਾ ਨਹੀਂ ਕਰ ਸਕਦੇ। ਇਸ ਗੱਲ ਦਾ ਵਾਹਿਗੁਰੂ ਨਹੀਂ ਆਪਣੇ 'ਤੇ ਯਕੀਨ ਹੁੰਦਾ ਵੀ ਇਹ ਮਾੜਾ ਨਹੀਂ ਕਰ ਸਕਦੇ ਕਿਸੇ ਦਾ, ਯਕੀਨ ਕਰਦੇ ਵਾਹਿਗੁਰੂ ਵੀ ਆਪਣੇ 'ਤੇ। ਪਰ ਜਦੋਂ ਕਿਤੇ ਆਪਾਂ ਰੋਂਦੇ ਹਾਂ, ਆਪਣੀ ਹੈ ਨਿਕਲਦੀ ਹੈ, ਹੈ ਨਾ, ਵੀ ਉਹ ਢਿੱਡ 'ਚ ਇੱਕ ਹੌਂਕਾ ਜਾਂ ਹਾਅ ਨਿਕਲਦੀ ਹੈ, ਉਹ ਫਿਰ ਵਾਹਿਗੁਰੂ ਕੋਲੇ ਜਾਂਦੀ ਹੈ ਸਿੱਧੀ। ਫਿਰ ਵਾਹਿਗੁਰੂ ਆਪਣੀ ਡਾਇਰੀ ਫਰੋਲਦੇ ਆ, ਕਿਉਂ ਰੋ ਰਹੀ ਹੈ ਜਾਂ ਰੋ ਰਿਹਾ, ਕਿਉਂ ਇਹਦੀ ਹਾਅ ਨਿਕਲੀ, ਕਿਉਂ ਇਹ ਦੁਖੀ ਆ? ਫਿਰ ਵਾਹਿਗੁਰੂ ਪਲਟ ਕੇ ਨੇੜੇ ਆ ਕੇ ਦੇਖਦੇ ਆ। ਨਹੀਂ, ਉਹ ਆਪਣੇ ਭਗਤਾਂ ਨੂੰ ਕਹਿ ਦਿੰਦੇ, ਉਹਨਾਂ ਨੂੰ ਯਕੀਨ ਹੁੰਦਾ ਵੀ ਮੇਰੇ ਭਗਤ ਤਾਂ ਕਿਸੇ ਦਾ ਮਾੜਾ ਕਰ ਹੀ ਨਹੀਂ ਸਕਦੇ। ਅਤੇ ਜਦੋਂ ਉਹਦੇ ਭਗਤਾਂ 'ਤੇ ਭੀੜ ਪੈਂਦੀ ਹੈ, ਫਿਰ ਉਹ ਨੇੜੇ ਆ ਜਾਂਦੇ ਆ, ਫਿਰ ਉਹ ਵੇਖਦੇ ਆ ਵੀ ਇਹ ਰੋ ਕਿਉਂ ਰਿਹਾ, ਕਿਉਂ ਦੁਖੀ ਹੈ। ਫਿਰ ਉਹਨੂੰ ਪਰਮਾਤਮਾ ਦਾ ਜਾਣੀ ਜਾਣ ਹੁੰਦੇ ਨੂੰ ਪਤਾ ਲੱਗ ਜਾਂਦਾ ਵੀ ਆਹ ਸ਼ਖਸ ਨੇ ਇਹਨੂੰ ਦਰਦ ਦਿੱਤਾ, ਅਤੇ ਫਿਰ ਉਹ ਸ਼ਖਸ ਦੀ ਵਾਰੀ ਆ ਜਾਂਦੀ ਹੈ। ਸੋ ਕਈ ਇੰਨੇ ਢੀਠ ਲੋਕ ਆ, ਸਮਝਦੇ ਨਹੀਂ, ਪਰ ਪਰਮਾਤਮਾ ਉਹਨਾਂ ਨੂੰ ਉਹਨਾਂ ਦੀ ਔਕਾਤ ਦਿਖਾ ਰਿਹਾ ਹੁੰਦਾ, ਦਰਦ ਦੇ ਰਿਹਾ ਹੁੰਦਾ। ਤੁਸੀਂ ਕਦੇ ਵੀ ਇਹ ਨਾ ਸੋਚੋ ਵੀ ਤੁਸੀਂ ਕਿਸੇ ਨਾਲ ਧਰੂ ਧੋਖਾ ਕਰੋਗੇ ਤੇ ਬਚ ਜਾਓਗੇ। ਨਹੀਂ, ਸਮਾਂ ਤੁਹਾਡੇ 'ਤੇ ਵੀ ਚੱਲਣਾ। ਅੱਜ ਮੈਂ ਦਰਦਾਂ 'ਚ, ਬਹੁਤ ਜ਼ਿਆਦਾ ਡੂੰਘੇ ਦਰਦਾਂ 'ਚ ਹੈ, ਮੈਂ ਸੱਚ ਬੋਲਦੀ ਹਾਂ ਵੀ ਮੈਂ ਬਹੁਤ ਦਰਦਾਂ 'ਚ, ਤੁਸੀਂ ਮੈਨੂੰ ਕੱਢਣਾ, ਮੇਰੀ ਸਪੋਰਟ ਕਰੋ, ਠੀਕ ਹੈ। ਅਤੇ ਨਹੀਂ ਮੈਂ ਦਰਦਾਂ 'ਚ ਮਰਨਾ ਪਸੰਦ ਕਰੂੰਗੀ, ਪਰ ਕਿਸੇ ਮੂਹਰੇ ਝੁਕਣਾ ਪਸੰਦ ਨਹੀਂ ਕਰੂੰਗੀ, ਠੀਕ ਹੈ। ਦਰਦ ਮੈਨੂੰ ਬੇਸ਼ੱਕ ਲੈ ਜਾਣ, ਪਰ ਆਪਾਂ ਝੁਕਣਾ ਨਹੀਂ ਕਿਸੇ ਮੂਹਰੇ, ਕਿਉਂਕਿ ਆਪਣੇ ਗੁਰੂਆਂ ਨੇ ਕਿਸੇ ਮੂਹਰੇ ਸੂਸ ਨਹੀਂ ਨਿਭਾਇਆ ਅਤੇ ਆਪਾਂ ਕਿਉਂ ਨਿਭਾਵਾਂਗੇ? ਆਪਣੇ ਗੁਰੂਆਂ ਨੇ ਤਾਂ ਐਡੇ ਐਡੇ ਜ਼ੁਲਮ ਸਹਿ ਲਏ, ਅਤੇ ਆਪਣੇ ਨਾਲ ਤਾਂ ਵੱਧ ਤੋਂ ਵੱਧ ਇਨਸਾਨ ਕਰਦੇ ਆ, ਵੱਧ ਤੋਂ ਵੱਧ।
ਜ਼ੁਲਮ ਨਹੀਂ, ਜ਼ੁਲਮ।
ਹੈਂ, ਮੈਂ ਕੀ ਕਿਹਾ ਸੀ?
ਜ਼ੁਲਮ। ਜੁਰਮ ਕਹਿ ਤਾ।
ਜੁਰਮ। ਆ ਜਿਹੜਾ ਹੁੰਦਾ ਨਾ ਵੀ ਸ਼ੂਗਰ ਦੇ ਨਾਲ ਆਪਣੀ ਜਿਹੜੀ ਜ਼ਬਾਨ ਆ ਕਈ ਵਾਰੀ ਤੁਤਲਾ ਵੀ ਜਾਂਦੀ ਹੈ। ਦੀਪੂ ਕਹਿੰਦਾ ਤੁਸੀਂ ਜੁਰਮ ਕਹਿ ਰਹੇ ਹੋ, ਜ਼ੁਲਮ। ਬੋਲ ਜਾਂਦੀ ਹਾਂ ਵੀਰ ਮੈਂ ਕਈ ਵਾਰੀ, ਥੋੜ੍ਹਾ ਜਿਹਾ ਬੋਲਿਆ ਜਾਂਦਾ ਮੇਰੇ ਤੋਂ। ਅਤੇ ਆਪਾਂ ਜ਼ੁਲਮਾਂ ਦੇ ਖਿਲਾਫ ਲੜਾਂਗੇ, ਆਪਾਂ ਵੀ ਲੜਾਂਗੇ ਜਿੰਨੇ ਸਾਹ ਹੈ। ਜਿਨ੍ਹਾਂ ਨੇ ਆਪਾਂ ਨੂੰ ਛੱਡਿਆ, ਆਪਾਂ ਵੀ ਛੱਡੇ। ਅਗਲਿਆਂ ਨੂੰ ਆਪਣੇ ਬਿਨਾਂ ਸਰ ਗਿਆ, ਆਪਾਂ ਨੂੰ ਵੀ ਸਰ ਜੂ। ਅਗਲਿਆਂ ਨੇ ਆਪਣੇ ਨਾਲ ਧੋਖਾ ਕੀਤਾ, ਆਪਾਂ ਤਾਂ ਨਹੀਂ ਕੀਤਾ। ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਆਪਾਂ ਤਾਂ ਨਹੀਂ ਗੁਨੇਗਾਰ, ਅਗਲਾ ਗੁਨੇਗਾਰ ਆ, ਫਿਰ ਅਗਲਾ ਭੁਗਤੂ। ਜਿਹੜਾ ਕਰਦਾ ਤੁਹਾਡੇ ਨਾਲ ਵੀਰੇ ਉਹ ਭੁਗਤਦਾ, ਠੀਕ ਹੈ। ਜਿਹੜਾ ਸਮਝਦਾਰ ਬੰਦਾ ਉਹ ਤਾਂ ਸਮਝ ਜਾਂਦਾ, ਤੇ ਜਿਹੜਾ ਮੂਰਖ ਹੁੰਦਾ ਉਹ ਕਹਿੰਦੇ ਥੱਪੜ ਮਾਰ ਕੇ ਵੀ ਨਹੀਂ ਸਮਝਦਾ, ਠੀਕ ਹੈ। ਸੋ ਤੁਹਾਡੇ ਨਾਲ ਫਰਾਡ ਕਰਨ ਵਾਲੇ ਪਛਤਾਉਣਗੇ, ਠੀਕ ਹੈ। ਮੈਂ ਤਾਂ ਅੱਜ ਵਾਅਦਾ ਕਰ ਲਿਆ ਆਪਣੇ ਆਪ ਨਾਲ ਵੀ ਇੱਕ ਤਾਂ ਮੇਰੀ YouTube family ਹੈ, ਇੱਕ ਮੇਰਾ ਵਾਹਿਗੁਰੂ ਹੈ, ਦੂਜੀ ਮੇਰੀ ਮਿਹਨਤ ਹੈ ਤੇ ਮੈਂ ਆ, ਹੋਰ ਆਪਣਾ ਕੋਈ ਹੈ ਨਹੀਂ। ਬੱਚਿਆਂ ਨੂੰ ਆਪਾਂ ਫਰੀਡਮ ਲਾਈਫ ਦਿੱਤੀ, ਤੁਸੀਂ ਆਪਣੀ ਜ਼ਿੰਦਗੀ ਜਿਉਵੋ, ਠੀਕ ਹੈ। ਆਪਾਂ ਨੂੰ ਤੇ ਕਦੇ ਕਿਸੇ ਚੀਜ਼ ਦਾ ਬੋਝ ਨਹੀਂ ਪਾਵਾਂਗੇ। ਸੋ ਪਲੀਜ਼ ਮੇਰੀ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਲੋੜ ਆ। ਮੇਰਾ ਮਜ਼ਾਕ ਬਣ ਰਿਹਾ, ਮੇਰੇ ਤੇ ਟਿੱਪਣੀਆਂ ਹੋ ਰਹੀਆਂ, ਵੱਡੀ ਯੂਟਿਊਬਰ ਫਲਾਨਾ ਧਿਉਂਕਾ, ਕਿਉਂਕਿ ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ ਵੀ ਮੈਂ ਕੱਪੜੇ ਦਾ ਕੰਮ, ਮੈਂ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ ਵੀ ਮੈਂ ਜੋ ਤੁਹਾਡੇ ਨਾਲ ਬੋਲਦੀ ਹਾਂ ਕਦੇ ਝੂਠ ਨਹੀਂ ਬੋਲਦੀ। ਕੱਪੜੇ ਦਾ ਕੰਮ ਤੋਰਿਆ ਮੈਂ ਆਪਣਾ ਪੈਸਾ ਕਮਾਉਣ ਲਈ, ਵੀ ਮੇਰੇ ਆਪਣਾ ਪੈਸਾ ਹੋਵੇ, ਠੀਕ ਹੈ, ਮੇਰੀ ਆਪਦੀ ਕਮਾਈ ਹੋਵੇ, ਮੈਨੂੰ ਕਿਸੇ ਤੋਂ ਮੰਗਣਾ ਨਾ ਪਵੇ, ਕੋਈ ਮੈਨੂੰ ਬੋਝ ਨਾ ਸਮਝੇ, ਠੀਕ ਹੈ। ਖੁਸ਼ੀ ਹੁੰਦੀ ਹੈ ਮੈਨੂੰ ਜੋ ਮੈਂ ਕੱਪੜੇ 'ਚੋਂ ਕਮਾਈ ਕਰਦੀ ਹਾਂ, ਤੇ YouTube 'ਤੇ ਮੈਂ ਤੁਹਾਡੇ ਨਾਲ ਵੀਡੀਓ ਪਾ ਕੇ ਆਪਣਾ ਮਨੋਰੰਜਨ ਕਰ ਲੈਂਦੀ ਹਾਂ, ਦੁੱਖ ਸੁੱਖ ਸਾਂਝੇ ਕਰ ਲੈਂਦੀ ਹਾਂ। ਨਾਲੇ YouTube ਬੰਨੀਓ ਮੈਨੂੰ ਜਿਹੜੇ ਥੋ ਪੈਸੇ ਆਉਣਗੇ ਮੇਰੇ ਹੋਣਗੇ, ਉਹ ਪੈਸਿਆਂ ਦਾ ਮੈਂ ਆਪਣਾ ਘਰ ਖਰੀਦਣਾ। ਤੁਹਾਨੂੰ ਪਹਿਲਾਂ ਦੱਸ ਕੇ, ਪਹਿਲਾਂ ਵੀ ਦੱਸਿਆ ਸੀ, ਮੈਂ ਇੱਕ ਆਪਣਾ ਛੋਟਾ ਜਿਹਾ ਘਰ ਖਰੀਦਣਾ, ਇੱਕ ਮੇਰੀ ਆਪਦੀ ਕਾਰ ਹੋਊਗੀ। ਦੁੱਖ ਸੁੱਖ 'ਚ ਆਪਣੇ ਉਹ ਕਾਰ ਬੰਦੇ ਦਾ ਕੰਮ ਹੀ ਦੇਊਗੀ, ਬੰਦਾ ਨਹੀਂ ਦਿੰਦਾ। ਤੇ ਜਿਹੜਾ ਪੈਸਾ ਵੀਰੇ ਉਹ ਆਪਣੇ ਰਿਸ਼ਤੇ ਨਾਤੇ ਸਾਰੇ ਆ, ਉਹ ਤੁਹਾਨੂੰ ਪਤਾ ਹੀ ਹੈ। ਜੇ ਮੇਰੇ ਕੋਲ ਪੈਸਾ ਹੋਊ ਤਾਂ ਸਾਰੇ ਰਿਸ਼ਤੇ ਮੇਰੇ ਆ, ਬਟ ਮੈਂ ਰਿਸ਼ਤਿਆਂ 'ਚ ਹੁਣ ਬਲੀਵ ਹੀ ਨਹੀਂ ਰੱਖਦੀ। ਨਾ ਬਲੀਵ ਹੁਣ ਮੈਂ ਕਿਸੇ ਰਿਸ਼ਤੇ 'ਚ ਕਰਨਾ ਵੀਰੇ, ਨਾ ਕਰਾਂ, ਚਾਹੇ ਕਿਸੇ ਨੂੰ ਮੇਰੀ ਗੱਲ ਬੁਰੀ ਲੱਗੇ। ਕਿਸੇ ਰਿਸ਼ਤੇ ਨੂੰ ਮੈਂ ਹੁਣ ਦਿਲੋਂ ਪਿਆਰ ਨਹੀਂ ਕਰਨਾ, ਨਾ ਦਿਲੋਂ ਰਿਸਪੈਕਟ ਦੇਣੀ ਆ, ਠੀਕ ਆ। ਜਿੱਦਾਂ ਜਿਹਨੇ ਮੇਰੇ ਨਾਲ ਕੀਤੀ ਆ ਉੱਦਾਂ ਦਾ ਬਿਹੇਵ ਤਾਂ ਛੱਡੋ, ਮੈਂ ਉਦੋਂ ਦੁੱਗਣਾ ਬਿਹੇਵ ਆਪਣੇ ਨਾਲ ਕਰੂੰਗੀ। ਅਗਲੇ ਨੂੰ ਦੱਸ ਦੂੰਗੀ ਵੀ ਮੈਂ ਕੌਣ ਸੀ, ਠੀਕ ਹੈ। ਤੇ ਲਿਖ ਕੇ ਲੈ ਲਓ, ਜਿਨ੍ਹਾਂ ਨੇ ਮੈਨੂੰ ਰੋਲਿਆ ਤੇ ਵਾਰੀ ਉਹਨਾਂ ਦੀ ਵੀ ਆ ਜਾਣੀ ਹੈ, ਬਹੁਤ ਜਲਦੀ ਆਉਣੀ ਹੈ, ਕਿਉਂਕਿ ਆਪਾਂ ਰੱਬ ਤੇ ਛੱਡੀਆਂ ਡੋਰਾਂ ਵੀ ਵਾਹਿਗੁਰੂ ਜਿਨ੍ਹਾਂ ਨੇ ਮੇਰੇ ਇਸ ਦਰਦ ਤੇ ਦਿਲ ਤੇ ਸੱਟਾਂ ਮਾਰੀਆਂ ਉਹਨਾਂ ਨੂੰ ਤੂੰ ਦੇਖਣਾ, ਠੀਕ ਹੈ। ਕਿਉਂਕਿ ਪਰਮਾਤਮਾ ਤੇ ਮੈਂ ਤਾਂ ਛੱਡਦੀ ਹਾਂ, ਮੈਨੂੰ ਪਰਮਾਤਮਾ ਤੇ ਵਿਸ਼ਵਾਸ ਵਾਲਾ, ਵਾਹਿਗੁਰੂ ਦੇਖ ਲੈਂਦਾ, ਠੀਕ ਹੈ। ਤੇ ਆਪਾਂ ਉਹ ਬੰਦਿਆਂ ਵਰਗੇ ਕਮੀਨੇ ਬਣਨਾ ਵੀ ਨਹੀਂ ਵੀ ਆਪ ਬਦਲਾ ਲੈਣ ਬਾਰੇ ਸੋਚ ਨਾ ਜੀ। ਆਪਣੀਆਂ ਡੋਰਾਂ ਇਸ ਵਾਹਿਗੁਰੂ ਤੇ, ਤੇ ਵਾਹਿਗੁਰੂ ਬਦਲਾ ਲੈਣਗੇ ਲੈਣਗੇ। ਜਿਨ੍ਹਾਂ ਨੇ ਮੈਨੂੰ ਰਵਾਇਆ ਤੇ ਵਾਰੀ ਉਹਨਾਂ ਦੀ ਆਉਣ ਵਾਲੀ ਆ, ਜਿਨ੍ਹਾਂ ਨੇ ਮੇਰੇ ਨਾਲ ਫਰਾਡ ਕੀਤੇ ਤੇ ਫਰਾਡ ਉਹਨਾਂ ਨਾਲ ਵੀ ਹੋਣ ਵਾਲੇ ਆ। ਜਿਨ੍ਹਾਂ ਨੇ ਇਸ ਚੱਕਰ ਦੇ ਵਿੱਚ ਮੇਰੀ ਲਾਈਫ ਬਰਬਾਦ ਕਰਤੀ ਵੀ ਅਸੀਂ ਇੱਕ ਇੱਜ਼ਤ ਵਾਲੀ ਲਾਈਫ ਜਿਵਾਂਗੇ, ਇਹ ਉਹਨਾਂ ਦੀ ਗਲਤਫਹਿਮੀ ਹੈ, ਕਿਉਂਕਿ ਇੱਜ਼ਤ, ਰੁਤਬਾ ਤੇ ਪੈਸਾ ਹੀ ਪਰਮਾਤਮਾ ਦਿੰਦਾ, ਤੁਹਾਡੇ ਹੱਥ 'ਚ ਕੁਛ ਨਹੀਂ ਹੁੰਦਾ। ਮੂਰਖ ਹੋ ਤੁਸੀਂ ਇਹ ਸੋਚਣ ਵਾਲੇ, ਠੀਕ ਹੈ। ਸੋ ਪਰਮਾਤਮਾ ਮੇਰੇ ਨਾਲ ਹੈ, ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਮੇਰੇ ਵਾਹਿਗੁਰੂ ਨੇ ਜਦੋਂ ਮੇਰੀ ਬਾਂਹ ਫੜੀ ਹੈ ਤੇ ਛੱਡਦਾ ਵੀ ਨਹੀਂ ਗਾ, ਠੀਕ ਹੈ। ਸੋ ਝੂਠੀਆਂ ਇੱਜ਼ਤਾਂ ਵਾਲੇ ਆਪਣੇ ਘਰੇ, ਆਪਾਂ ਮਾੜੇ ਆਪਣੇ ਘਰੇ। ਆਪਾਂ ਨਾ ਤਾਂ ਕਿਸੇ ਨੂੰ ਇੱਜ਼ਤ ਦੇਣੀ ਹੈ ਤੇ ਨਾ ਕਿਸੇ ਤੋਂ ਲੈਣੀ ਆ, ਗੱਲ ਖਤਮ। ਸੋ ਮਨਜੀਤ ਕੌਰ ਮਾਨ ਤੋਂ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਸੌਰੀ ਚਾਹੁੰਦੀ ਹਾਂ, ਤੇ ਕੋਈ ਵੀ ਗਲਤ ਬੋਲਿਆ ਹੋਵੇ ਵੀਰੇ, ਸੌਰੀ ਚਾਹੁੰਦੀ ਹਾਂ। ਪਲੀਜ਼ ਮੇਰੀ ਸਪੋਰਟ ਕਰੋ। ਮੇਰਾ ਜਿਹੜੇ ਮਜ਼ਾਕ ਬਣਾਉਂਦੇ ਆ ਨਾ, ਉਹਨਾਂ ਦਾ ਮੂੰਹ ਤੁਸੀਂ ਬੰਦ ਕਰਨਾ। ਮੈਂ ਤੁਹਾਨੂੰ ਨਾਲ ਸ਼ਰੇਆਮ ਕਹਿ ਰਹੀ ਵੀ ਮੇਰਾ ਮਜ਼ਾਕ ਬਣਾ ਰਹੇ ਆ। ਕੋਈ ਮੈਨੂੰ ਵੱਡੀ ਯੂਟਿਊਬਰ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਸੋ ਪਲੀਜ਼ ਮੇਰੀ ਮਦਦ ਕਰੋ, ਮੈਂ ਤੁਹਾਡੇ ਤੋਂ ਮੰਗ ਰਹੀ ਹਾਂ, ਰਿਕੁਐਸਟ ਹੈ ਮੇਰੀ। ਸੋ ਆਪ ਸਭ ਨੂੰ ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ।